ਇਸ ਵਾਰ ਮੌਸਮ ਵਿਭਾਗ ਦੀ ਭਵਿੱਖਬਾਣੀ ਸੱਚ ਸਾਬਤ ਹੋਈ ਅਤੇ ਔਸਤਨ ਤੋਂ ਕਿਤੇ ਜ਼ਿਆਦਾ ਵੱਧ ਬਾਰਿਸ਼ ਪੰਜਾਬ ਅਤੇ ਹਿਮਾਚਲ ਦੇ ਇਲਾਕਿਆਂ ਵਿੱਚ ਦੇਖਣ ਨੂੰ ਮਿਲ ਰਹੀ ਹੈ, ਜਿਸ ਕਾਰਨ ਪੰਜਾਬ ਦੇ ਕਈ ਇਲਾਕਿਆਂ ਵਿੱਚ ਦਰਿਆਵਾਂ ਦੇ ਨੇੜੇ ਬਰਸਾਤੀ ਪਾਣੀ ਆ ਜਾਣ ਕਾਰਨ ਸਥਿਤੀ ਬਦਤਰ ਬਣ ਚੁੱਕੀ ਹੈ। ਸਾਡੀ ਟੀਮ ਨੇ ਜ਼ਿਲ੍ਹਾ ਹੁਸ਼ਿਆਰਪੁਰ ਦੇ ਮੁਕੇਰੀਆਂ ਨੇੜਲੇ ਪਿੰਡ ਦਾ ਦੌਰਾ ਕੀਤਾ ਤਾਂ ਦਰਿਆ ਬਿਆਸ ਤੋਂ ਚੰਦ ਮੀਟਰ ਦੀ ਦੂਰੀ ਤੇ ਪੈਂਦੇ ਪਿੰਡ ਕੋਲੀਆ 418 ਦੇ ਲੋਕਾਂ ਨੇ ਦੱਸਿਆ ਕਿ ਪਿੰਡ ਵਿੱਚ ਦੋ ਵਾਰੀ ਪਾਣੀ ਆ ਚੁੱਕਾ ਹੈ ਅਤੇ 2-3 ਫੁੱਟ ਤੱਕ ਪਾਣੀ ਪਿੰਡ ਵਿੱਚ ਵੜ ਗਿਆ ਸੀ, ਪਰ ਜਲ ਸਰੋਤ ਵਿਭਾਗ ਪੰਜਾਬ ਦੇ ਮੁਕੇਰੀਆਂ ਦੇ ਅਧਿਕਾਰੀ ਕਰਮਚਾਰੀਆਂ ਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕਈ ਥਾਈਂ ਧੂਸੀ ਬੰਨ੍ਹ ਦੇ ਟੁੱਟ ਜਾਣ ਤੋਂ ਬਾਅਦ ਆਏ ਇਸ ਪਾਣੀ ਨੂੰ ਰੋਕਣ ਦੇ ਲਈ ਕੋਸ਼ਿਸ਼ਾਂ ਆਰੰਭ ਕਰ ਦਿੱਤੀਆਂ ਗਈਆਂ ਸਨ, ਜਿਸ ਕਾਰਨ ਪਿੰਡ ਵਿੱਚ ਪਾਣੀ ਦਾ ਪੱਧਰ ਮੁੜ ਉੱਪਰ ਨਹੀਂ ਆਇਆ। ਲੋਕਾਂ ਨੇ ਦੱਸਿਆ ਕਿ ਧੂਸੀ ਬੰਨ੍ਹ ਟੁੱਟ ਜਾਣ ਕਾਰਨ ਇਹ ਪਾਣੀ ਆਇਆ ਸੀ ਅਤੇ ਆਮ ਤੌਰ ਤੇ ਤੇਜ਼ ਬਰਸਾਤ ਹੋਣ ਦੇ ਬਾਵਜੂਦ ਵੀ ਡੈਮਾਂ ਤੋਂ ਪਾਣੀ ਛੱਡਿਆ ਜਾਂਦਾ, ਪਰ ਇਸ ਤਰ੍ਹਾਂ ਨਾਲ ਕਦੇ ਤਬਾਹੀ ਦਾ ਮੰਜ਼ਰ ਬਹੁਤ ਦੇਖਣ ਨੂੰ ਨਹੀਂ ਮਿਲਿਆ। ਪਰ ਇਸ ਵਾਰੀ ਚੱਕੀ ਪਠਾਨਕੋਟ ਵਾਲੇ ਪਾਸਿਓਂ ਇੱਕਦਮ ਪਾਣੀ ਆ ਜਾਣ ਕਾਰਨ ਇਸ ਪਿੰਡ ਵਿੱਚ ਪਾਣੀ ਆ ਵੜਿਆ, ਜਿਸ ਤੋਂ ਬਾਅਦ ਲੋਕਾਂ ਨੇ ਰਾਤ ਜਾਗ ਕੇ ਕੱਟਣੀ ਸ਼ੁਰੂ ਕਰ ਦਿੱਤੀਆਂ ਸੀ। ਹਾਲਾਂਕਿ ਲੋਕਾਂ ਵਿੱਚ ਹਾਲੇ ਤੱਕ ਡਰ ਬਣਿਆ ਹੋਇਆ ਹੈ ਅਤੇ ਲੋਕ ਰਾਤ ਜਾਗ ਕੇ ਕੱਟ ਰਹੇ ਨੇ ਤੇ ਲੋਕਾਂ ਨੇ ਇਹ ਵੀ ਦੱਸਿਆ ਕਿ ਦੁਧਾਰੂ ਪਸ਼ੂ ਅਤੇ ਬੱਚਿਆਂ ਨੂੰ ਉਹ ਰਿਸ਼ਤੇਦਾਰਾਂ ਕੋਲ ਛੱਡ ਆਏ ਨੇ, ਤਾਂ ਜੋ ਜੇਕਰ ਮੁੜ ਪਾਣੀ ਆਉਂਦਾ ਤਾਂ ਕੋਈ ਪਸ਼ੂਆਂ ਤੇ ਬੱਚਿਆਂ ਦਾ ਕੋਈ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਸਕੇ। ਸਥਾਨਕ ਵਾਸੀਆਂ ਨੇ ਇਹ ਵੀ ਦੱਸਿਆ ਕਿ ਬਹੁਤ ਸਾਰੇ ਘਰਾਂ ਵਿੱਚ ਲਗਾਤਾਰ ਪਾਣੀ ਖੜ੍ਹਾ ਰਹਿਣ ਕਾਰਨ ਅਤੇ ਕਈ ਵਾਰ ਪਾਣੀ ਦੇ ਉਤਰਨ ਤੋਂ ਬਾਅਦ ਤਰੇੜਾਂ ਆਈਆਂ ਤੇ ਪੂਰੇ ਪਿੰਡ ਦੀ ਜ਼ਮੀਨ ਵਿੱਚ ਖੜ੍ਹੀਆਂ ਫਸਲਾਂ ਦਾ ਵੱਡਾ ਨੁਕਸਾਨ ਹੋਇਆ ਹੈ।
ਮੇਰਾ ਨਾਮ ਸਰੂਪ ਸਿੰਘ ਹੈ ਜੀ।
ਸਰੂਪ ਸਿੰਘ ਜੀ, ਕਿਹੜਾ ਪਿੰਡ ਹੈ ਇਹ?
ਇਹ ਪਿੰਡ ਕੋਲੀਆਂ 418 ਜੀ।
ਇਹ ਜ਼ਿਲ੍ਹਾ ਹੁਸ਼ਿਆਰਪੁਰ ਜੀ?
ਹਾਂ, ਡਿਸਟ੍ਰਿਕਟ ਹੁਸ਼ਿਆਰਪੁਰ, ਬਲਾਕ ਮੁਕੇਰੀਆਂ। ਔਰ ਬਲਾਕ ਮੁਕੇਰੀਆਂ।
ਠੀਕ ਹੈ ਜੀ।
ਪਿੰਡ ਕੋਲੀਆਂ 418 ਜੀ।
ਠੀਕ ਹੈ ਜੀ।
ਬਿਆਸ ਦਰਿਆ ਦੇ ਕੰਢੇ ਤੇ।
ਠੀਕ ਹੈ ਜੀ। ਬਿਆਸ ਤੋਂ ਕਿੰਨੀ ਕੁ ਨਾਲ ਲੱਗਦਾ ਪਿੰਡ ਜੀ?
ਬਿਆਸ ਬਿਲਕੁਲ ਸਾਡੇ ਜਿਹੜਾ ਲਾਸਟ ਘਰ ਹੈ ਨਾ, ਉਹ ਸਾਡਾ 6 ਜਾਂ 7 ਮੀਟਰ ਹੈ।
ਠੀਕ ਹੈ ਜੀ, ਨਾਲ ਹੀ ਦਰਿਆ ਵਗਦਾ?
ਬਿਲਕੁਲ ਨਾਲ ਦਰਿਆ ਵਗਦਾ।
ਠੀਕ ਹੈ ਜੀ। ਤੇ ਪਾਣੀ ਕਿੰਨਾ ਕੁ ਆਇਆ ਤੇ ਕਦੋਂ ਆਇਆ ਜੀ?
ਪਾਣੀ ਜੀ ਸਾਡੇ 24 ਤਰੀਕ ਨੂੰ ਪਾਣੀ ਆਇਆ ਸੀਗਾ। ਇਹ ਆਇਆ ਸੀਗਾ ਚੱਕੀ ਦਾ। ਇਸ ਤੋਂ ਪਹਿਲਾਂ ਜਿਹੜਾ ਆਇਆ 20 ਤਰੀਕ ਨੂੰ, ਇਹ ਡੈਮ ਨੇ ਪਾਣੀ ਛੱਡਿਆ ਸੀਗਾ।
ਠੀਕ ਹੈ ਜੀ।
ਤਾਂ ਡੈਮ ਦਾ ਪਾਣੀ ਜਿਹੜਾ ਉਹ ਆਸਤਾ ਆਸਤਾ ਚੜ੍ਹਦਾ, ਚੱਕੀ ਦਾ ਇੱਕਦਮ ਭਰ ਗਿਆ ਸੀ ਸਾਡਾ ਪਿੰਡ ਪੂਰਾ।
ਠੀਕ ਹੈ ਜੀ। ਕਿੰਨੇ ਕੁ ਫੁੱਟ ਪਾਣੀ ਚੜ੍ਹ ਗਿਆ ਸੀਗਾ?
ਚੱਕੀ ਦਾ ਪਾਣੀ ਇੱਥੇ ਸਾਡੇ 2.5-3 ਫੁੱਟ ਪਾਣੀ ਸੀਗਾ ਜੀ।
ਠੀਕ ਹੈ।
3 ਫੁੱਟ ਪਾਣੀ।
ਤੇ ਨੁਕਸਾਨ ਕੋਈ ਘਰਾਂ ਦਾ ਕੋਈ ਜਾਂ ਦਰਾਰਾਂ ਜਾਂ ਕੋਈ ਇੱਦਾਂ?
ਘਰਾਂ ਦਾ ਨੁਕਸਾਨ ਤੇ ਜੀ, ਜਿਹੜੇ ਘਰ ਕੁਛ ਬੈਠੇ ਆ ਸਾਡੇ, ਕੁਛ ਵਿਹੜੇ ਬਹਿ ਗਏ ਆ, ਕੁਛ ਅੰਦਰ ਬਹਿ ਗਏ ਆ। ਤਾਂ ਬਾਕੀ ਜਿਹੜਾ ਜਿੱਦਾਂ ਇਹ ਪਾਣੀ ਉਤਰਨਾ ਹੈ, ਉਸ ਤੋਂ ਬਾਅਦ ਨੁਕਸਾਨ ਹੋਣਾ ਵੀ ਸ਼ੁਰੂ ਹੁੰਦਾ ਜੀ। ਇੱਕ ਤੇ ਖੇਤਾਂ ਵਿੱਚ ਜਾਣਾ ਬਿਲਕੁਲ ਬਿਮਾਰੀ ਫੈਲਣ ਦਾ ਖਤਰਾ ਹੈ ਆ ਬਾਰਿਸ਼ ਤੋਂ ਬਾਅਦ। ਉਹ ਸਾਨੂੰ ਚਲੋ ਦਵਾਈਆਂ ਵਗੈਰਾ ਛਿੜਕਾਓ ਕੀਤਾ ਜਾਏਗਾ, ਗੌਰਮੈਂਟ ਆਪਣਾ ਕੁਛ ਨਾ ਕੁਛ ਕਰੇਗੀ ਬੰਦੋਬਸਤ ਉਹਦਾ। ਪਰ ਉਹ ਬਾਅਦ ਵਿੱਚ ਜਿਹੜਾ ਉਹ ਚਾਂਸ ਦੇਖਣ ਵਾਲਾ ਮਿਲਦਾ ਨਾ ਜੀ, ਉਹ ਸਭ ਤੋਂ ਜ਼ਿਆਦਾ ਖਰਾਬ ਹੈ।
ਉਹਦੇ ਵਿੱਚ ਕੀ ਚਿੱਕੜ ਹੁੰਦਾ ਜਾਂ
ਉਹਦੇ 'ਚ ਬਿਲਕੁਲ ਉਮਸ ਵੀ ਹੈ, ਗਾਰਾ ਵੀ ਹੈ, ਫਿਰ ਜਿਹੜੇ ਫਾਲਤੂ ਜਿਨ੍ਹਾਂ ਦੇ ਦਾਣਾ ਫੱਕਾ ਖਰਾਬ ਹੋ ਗਿਆ, ਦਵਾਈਆਂ ਦਵੂਈਆਂ ਪਾਈਆਂ ਹੁੰਦੀਆਂ ਦਾਣੇ ਬਚਾਉਣ ਵਾਸਤੇ, ਉਹ ਵੀ ਫਿਰ ਬਾਹਰ ਅੰਦਰ ਸੁੱਟਣੀਆਂ, ਜਿਹਦੇ ਪੂਰੀ ਸਮੈਲ ਹੀ ਆ ਜਾਂਦੀ ਹੈ, ਪੂਰੇ ਕਿਸਮ ਦਾ ਬਿਮਾਰੀ, ਦੂਜੀ ਬਿਮਾਰੀ ਫੈਲਣ ਦਾ ਖਤਰਾ ਹੋ ਜਾਂਦਾ।
ਦੂਜੀ ਬਿਮਾਰੀ ਫੈਲਣ ਦਾ ਖਤਰਾ। ਤੇ ਕੋਈ ਕਿੰਨਾ ਕੁ ਸਾਥ ਪ੍ਰਸ਼ਾਸਨ ਵੱਲੋਂ ਮਿਲ ਰਿਹਾ ਹੈਗਾ ਜੀ?
ਐਹਲੇ ਤੇ ਜੀ ਪ੍ਰਸ਼ਾਸਨ ਨੇ ਸਾਨੂੰ ਐਕਚੁਅਲੀ ਆਪਣੇ ਨੰਬਰ ਦਿੱਤੇ ਦੇ ਆ।
ਠੀਕ ਹੈ ਜੀ।
ਤਾਂ ਜਿਹੜੀ ਇੱਥੋਂ ਦੀ ਅੱਜ ਪੰਚਾਇਤ ਵੀ ਸਾਡੀ ਹਲੇੜੇ ਗਈ ਸੀਗੀ।
ਠੀਕ ਹੈ ਜੀ।
ਸਾਰੀਆਂ ਪੰਚਾਇਤਾਂ ਇਕੱਠੀਆਂ ਹੋ ਕੇ ਤੇ ਸਿਰਫ ਉੱਥੇ ਇਹੀ ਮੰਗ ਸੀਗੀ ਵੀ ਠੀਕ ਹੈ, ਸਾਡੀ ਇਹ ਧੁੱਸੀ ਬੰਨ੍ਹ ਬਣ ਜੇ ਤੇ ਅਸੀਂ ਆਮ ਹਾਲਤ ਵਿੱਚ ਵੀ ਠੀਕ ਠਾਕ ਰਹਿ ਸਕਦੇ ਹਾਂ। ਬਾਕੀ ਪ੍ਰਸ਼ਾਸਨ ਨੇ ਨੰਬਰ ਆਪਣੇ ਦਿੱਤੇ ਦੇ ਆ। ਪ੍ਰਸ਼ਾਸਨ ਨੇ ਨੰਬਰ ਦਿੱਤੇ ਆਪਣੇ ਸਾਨੂੰ, NDRF ਦਾ ਨੰਬਰ ਹੈਗਾ ਸਾਡੇ ਕੋਲ, ਬਾਕੀ DC ਸਾਹਿਬ ਦਾ ਨੰਬਰ ਹੈ, SDM ਹੈ, ਸਭ ਆ ਕੇ ਚੱਕਰ ਮਾਰ ਕੇ ਜਾਂਦੇ ਉੱਥੇ।
ਠੀਕ ਹੈ ਜੀ।
ਬਾਕੀ ਪੰਜਾਬ ਪੁਲਿਸ ਜਿਹੜੇ ਸਾਡੇ ਹਲਕਾ ਮੁਕੇਰੀਆਂ ਦੇ SHO ਸਾਹਿਬ ਹੈ, ਉਹਨਾਂ ਨੂੰ ਤੇ ਜਿਸਲੇ ਕਹੀਏ ਉਸਲੇ ਉਹ ਤਿਆਰ ਹੋ ਜਾਂਦੇ ਆ।
ਠੀਕ ਹੈ ਜੀ, ਮਤਲਬ ਪ੍ਰਸ਼ਾਸਨ ਵੱਲੋਂ ਪੂਰਾ ਸਹਿਯੋਗ ਮਿਲਦਾ ਪਿਆ?
ਹਾਂਜੀ, ਹਾਂਜੀ, ਪ੍ਰਸ਼ਾਸਨ ਵੱਲੋਂ ਸਹਿਯੋਗ ਹੈ। ਥੋੜ੍ਹੀ ਸਾਨੂੰ ਆਪਣੀ ਵੀ ਹਿੰਮਤ ਕਰਨੀ ਪੈਣੀ ਹੈ, ਨਾ ਕਿ ਸਾਰਾ ਕੁਛ ਅਸੀਂ ਪ੍ਰਸ਼ਾਸਨ ਤੇ ਸੁੱਟ ਦਈਏ।
ਜੀ, ਜੀ।
ਉਹ ਵੀ ਗਲਤ ਹੈ। ਪ੍ਰਸ਼ਾਸਨ ਵੀ ਇੱਕ ਕਿਸਮ ਦੀ ਕਮੇਟੀ ਹੈ ਜਿਹੜੀ ਸਾਡੀ ਮਦਦ ਕਰ ਰਹੀ ਹੈ। ਅਸੀਂ ਪ੍ਰਸ਼ਾਸਨ ਦੀ ਮਦਦ ਕਰਾਂਗੇ, ਪ੍ਰਸ਼ਾਸਨ ਸਾਡੀ ਕਰੇਗਾ ਤੇ ਇਸ ਆਫਤ ਵਿੱਚੋਂ ਅਸੀਂ ਨਿਕਲ ਸਕਦੇ ਹਾਂ। ਇਹ ਪਰਮਾਤਮਾ ਵੱਲੋਂ ਲਾਈ ਗਈ ਆਫਤ ਹੈ, ਨਾ ਕਿ ਕਿਸੇ ਬੰਦੇ ਨੇ ਲਾਈ।
ਬੰਦੇ ਨੇ ਲਾਈ। ਤੇ ਖਾਸ ਤੌਰ ਤੇ ਛੁੱਟੀਆਂ ਬੇਸ਼ੱਕ ਹੋ ਗਈਆਂ, ਪਰ ਜਿਵੇਂ ਦੱਸਿਆ ਜਾ ਰਿਹਾ, ਪਿੰਡ ਵਾਲੇ ਦੱਸ ਰਹੇ ਕਿ ਇੱਕਦਮ ਪਾਣੀ ਆ ਗਿਆ ਸੀ, ਤੇ ਬੱਚਿਆਂ ਦਾ ਤੇ ਦੁਧਾਰੂ ਪਸ਼ੂਆਂ ਦਾ ਫਿਰ ਕਿੱਦਾਂ ਐਡਜਸਟ ਕਰ ਰਹੇ ਪਿੰਡ ਵਾਲੇ?
ਇਹ ਜੀ ਕੁਛ ਤਾਂ ਆਪਣਾ ਜਿਹੜਾ ਮਾਲ ਡੰਗਰ ਹੈ, ਆਪਣੇ ਰਿਸ਼ਤੇਦਾਰਾਂ ਦੇ ਪਹੁੰਚਾਇਆ, ਤੇ ਬੱਚੇ ਅਸੀਂ, ਤੁਸੀਂ ਇੱਥੇ ਦੇਖਿਆ ਹੋਣਾ ਵੀ ਕੋਈ ਬੱਚਾ ਤੁਹਾਨੂੰ ਨਜ਼ਰ ਨਹੀਂ ਆ ਰਿਹਾ। ਬੱਚੇ ਅਸੀਂ ਆਪਣੇ ਆਪਣੇ ਰਿਸ਼ਤੇਦਾਰਾਂ ਦੇ ਪਹੁੰਚਾਏ ਆ, ਜਿਹੜੇ ਸੁੱਕੇ ਥਾਂ ਹੈ, Hoshiarpur ਤੱਕ ਜਿਨ੍ਹਾਂ ਦੀ ਰਿਸ਼ਤੇਦਾਰੀ ਜਿੱਥੇ ਵੀ ਹੈਗੀ ਹੈ, ਥੋੜ੍ਹਾ ਉੱਚੀ ਜਗ੍ਹਾ ਤੇ, ਪਾਣੀ ਦਾ ਜਿੱਥੇ ਪ੍ਰਕੋਪ ਨਹੀਂ ਹੈ, ਉੱਥੇ ਪਹੁੰਚਾਏ ਆ ਬੱਚੇ ਆਪਣੇ।
ਕੋਈ ਮੰਗ, ਅਪੀਲ, ਆਸ?
ਅਪੀਲ ਆਸ ਤੇ ਮਹਾਰਾਜ, ਸਾਨੂੰ ਜਿਹੜਾ ਕੰਮ ਹੈ ਨਾ, ਭਗਵਾਨ ਤੇ ਆਸ ਹੈ, ਪਰਮਾਤਮਾ ਛੇਤੀ ਤੋਂ ਛੇਤੀ ਇਹ ਆਫਤਾਂ ਤੋਂ ਦੂਰ ਕਰੇ। ਤੇ ਬਾਕੀ ਪੰਜਾਬੀਆਂ 'ਚ ਇੰਨੀ ਹਿੰਮਤ ਹੈਗੀ ਹੈ, ਉਹ ਆਪ 100 ਵਾਰੀ ਵੀ ਡਿੱਗ ਜਾਏਗਾ ਤਾਂ ਵੀ ਖੜ੍ਹਾ ਹੋ ਜਾਏਗਾ।
ਠੀਕ ਹੈ। ਹਾਂਜੀ ਭਾਜੀ, ਕੀ ਨਾਮ ਹੈ ਜੀ ਆਪਣਾ?
ਪਵਨ ਕੁਮਾਰ।
ਪਵਨ ਕੁਮਾਰ ਜੀ, ਇਹੀ ਪਿੰਡ ਹੈ? ਕਿਹੜਾ ਪਿੰਡ ਹੈ ਇਹ?
ਹਾਂਜੀ, ਕੋਲੀਆਂ 418 ਜੀ।
ਕੋਲੀਆਂ 418।
ਹਾਂਜੀ।
ਇਹ ਕਦੋਂ ਕੁ ਪਾਣੀ ਆਇਆ ਜੀ ਇਹ?
ਇਹ ਪਾਣੀ ਆਪਣੇ 24 ਤਰੀਕ ਨੂੰ ਆਇਆ ਜੀ।
24 ਤਰੀਕ ਨੂੰ?
ਹਾਂਜੀ।
ਤੇ ਹਾਲੇ ਤੱਕ ਉਤਰਿਆ ਨਹੀਂ ਪੂਰੀ ਤਰ੍ਹਾਂ?
ਅਜੇ ਪੂਰੀ ਤਰ੍ਹਾਂ ਉਤਰਿਆ ਨਹੀਂ ਜੀ।
ਠੀਕ ਹੈ ਜੀ। ਤੇ ਕੀ ਨੁਕਸਾਨ ਹੋਇਆ ਹੈਗਾ ਜੀ ਪਾਣੀ ਆਉਣ ਦੇ ਨਾਲ?
ਨੁਕਸਾਨ ਜੀ, ਆਪਣੇ ਘਰ ਦਾ ਵੀ ਨੁਕਸਾਨ ਸਾਰਾ ਜੀ।
ਜੀ।
ਜੋ ਦਾਣੇ ਫੱਕੇ ਦਾ ਜੀ। ਬਾਕੀ ਡੰਗਰ ਪਸ਼ੂ ਨੂੰ ਵੀ ਪੱਠੇ ਚਾਰਾ ਕੋਈ ਹੈ ਨਹੀਂ, ਖਤਮ ਹੋ ਗਏ।
ਠੀਕ ਹੈ ਜੀ।
ਫਸਲਾਂ ਸਾਰੀਆਂ ਮਰ ਗਈਆਂ, ਜੋ ਆਪਣੇ ਮੂੰਜੀਆਂ ਝੋਨੇ ਲਾਏ ਦੇ ਸੀਗੇ, ਗੰਨੇ, ਕੋਈ 550 ਕਿੱਲਾ, 600 ਕਿੱਲਾ ਆਪਣੇ ਰਕਬਾ ਪਿੰਡ ਦਾ। ਅੱਛਾ ਜੀ। ਉਹ ਸਾਰਾ ਹੀ ਖਤਮ ਹੋ ਗਿਆ।
ਠੀਕ ਹੈ ਜੀ।
ਹਾਂਜੀ।
ਤੇ ਜਿਹੜੇ ਬੱਚੇ ਜਾਂ ਦੁਧਾਰੂ ਪਸ਼ੂ, ਫਿਰ ਉਹਨਾਂ ਨੂੰ ਕਿੱਦਾਂ ਮੈਨੇਜ ਕਰ ਰਹੇ ਹੈਗੇ ਆ?
ਉਹ ਜੀ ਕੋਈ ਹੁਣ ਨਿਆਣੇ ਬੱਚੇ ਕੋਈ ਬਾਹਰ ਭੇਜੇ, ਕੋਈ ਥੋੜ੍ਹੇ ਰਿਸ਼ਤੇਦਾਰਾਂ ਦੇ।
ਅੱਛਾ ਜੀ।
ਕੋਈ ਡੰਗਰ ਭੇਜੇ, ਕੋਈ ਝੋਟੀਆਂ ਸੂਣ ਵਾਲੀਆਂ ਇੱਕ ਦੋ।
ਠੀਕ ਹੈ ਜੀ। ਤੇ ਹੁਣ ਘਰਾਂ ਦੇ ਵਿੱਚ ਮਤਲਬ ਕਿ ਪਰਿਵਾਰਕ ਮੈਂਬਰ ਰਹਿ ਰਹੇ, ਬੱਚੇ ਤੇ ਦੁਧਾਰੂ ਪਸ਼ੂ ਜਿਹੜੇ ਰਿਸ਼ਤੇਦਾਰਾਂ ਕੋਲ?
ਹਾਂਜੀ, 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 ਭੇਜੇ ਜੀ।
ਠੀਕ ਹੈ ਜੀ। ਕੀ ਮੰਗ, ਅਪੀਲ, ਆਸ ਸਰਕਾਰ ਕੋਲੋਂ ਕੀ ਕਹਿਣਾ ਚਾਹੋਗੇ?
ਉਹ ਸਰਕਾਰ ਨੇ ਕੀ ਦੇਣਾ ਸਾਨੂੰ, ਫਸਲਾਂ ਸਾਡੀਆਂ ਸਾਰੀਆਂ ਤਬਾਹ ਹੋ ਗਈਆਂ, ਮਰ ਗਈਆਂ ਸਾਰੀਆਂ।
ਤੇ ਮੰਗ ਹੁਣ ਸਾਨੂੰ ਕੀ ਦੇਣਾ ਉਹਨੇ? ਪਿਛਲੀ ਵਾਰੀ ਸਾਨੂੰ ਜਦੋਂ ਸੰਨ 23 ਚ ਆਇਆ ਸੀ ਹੜ੍ਹ, ਤੇ ਉਹਨਾਂ ਨੇ 6600-6700 ਰੁਪਈਆ ਦਿੱਤਾ ਕਿੱਲੇ ਦਾ, ਉਹ ਵੀ ਕਿਸੇ ਨੂੰ ਮਿਲ ਗਿਆ, ਕਿਸੇ ਨੂੰ ਨਹੀਂ ਮਿਲਿਆ ਉਹ ਵੀ।
22,000 ਕਿੱਲੇ ਦਾ ਲੱਗ ਜਾਂਦਾ।
ਤੇ 23-24 ਹਜ਼ਾਰ ਤੋਂ 22,000 ਰੁਪਈਆ ਖਰਚਾ ਗੰਨਾ ਲਾਉਣ ਦਾ ਹੀ ਆ ਜਾਂਦਾ ਜੀ। ਤੇ ਉਹਨਾਂ ਨੇ ਸਾਨੂੰ ਆਪਣੇ ਕੁਛ ਵੀ ਨਹੀਂ ਦਿੱਤਾ, ਮੁਆਵਜ਼ਾ ਕਾਹਦਾ ਦੇਣਾ ਉਹਨਾਂ ਨੇ? ਨਾਲੇ ਹੁਣ ਸਾਰੇ ਕਰਨਾ ਕੀ, ਸਾਰੇ ਇਲਾਕੇ ਤਬਾਹ ਹੋ ਗਿਆ ਸਾਰਾ ਉਦਾਂ ਹੀ ਹੁਣ।
ਉੱਦਾਂ ਪ੍ਰਸ਼ਾਸਨ ਵੱਲੋਂ ਕੋਈ ਆਉਂਦਾ ਸੁੱਖ ਸੁਨੇਹਾ ਲੈ ਕੇ, ਕੋਈ ਪੁੱਛਣ ਆਉਂਦਾ, ਸੁੱਧ ਬੁੱਧ ਲੈਂਦੇ?
ਲੈ ਜੀ, ਬੁੱਧ ਕੀ ਆਪਣੇ ਸੁੱਖ ਕੀ ਲੈਣਾ ਨੇ, ਆਪਣੇ 24 ਨੂੰ ਹੜ੍ਹ ਪਿਆ, 25 ਨੂੰ ਆਏ ਜੀ ਇੱਥੇ ਆਪਣੇ ਮਤਾਪੁਰ ਪਿੰਡ। ਤੇ ਉਹਨਾਂ ਨੂੰ ਅਸੀਂ ਕਿਹਾ ਵੀ ਸਾਡਾ ਵੀ ਦੇਖੋ ਤੁਸੀਂ ਦਰਿਆ ਵੀ ਸਾਡੇ ਬਿਲਕੁਲ ਨਾਲ ਦਰਿਆ ਹੈਗਾ।
ਮੰਤਰੀ ਆਏ।
ਮੰਤਰੀ ਆਏ ਸੀ ਤੇ ਉਹਨਾਂ ਨੇ ਕਹਿੰਦੇ ਨਹੀਂ, ਮੈਂ ਦੇਖ ਲਿਆ ਮੌਕਾ, ਇਹ ਸਾਡੇ ਉੱਥੇ ਦਰਿਆ ਤੇ ਆਏ ਹੀ ਨਹੀਂ ਸਾਡੇ ਦਰਿਆ। ਦੇਖਣ ਵੀ ਨਹੀਂ ਸਾਡੇ ਆਏ। ਸਾਨੂੰ ਇਹ ਹੈਗਾ ਇਤਰਾਜ਼ ਵੀ ਉਹ ਸਾਡਾ।
ਜਿੱਦਾਂ ਮੀਂਹ ਬਾਰਿਸ਼ ਪੈ ਕੇ ਪਾਣੀ ਆਇਆ, ਪਾਣੀ ਉਤਰ ਵੀ ਜਾਣਾ, ਉਸ ਤੋਂ ਬਾਅਦ ਮੁਸ਼ਕਲਾਂ ਜਿਹੜੀਆਂ ਨੇ, ਹੱਲੇ ਹੋਰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਾਣੀ ਨਹੀਂ ਮਸਲਾ।
ਹੋਰ ਮੁਸ਼ਕਲਾਂ ਦਾ ਸਾਹਮਣਾ ਹਾਂਜੀ, ਹਾਂਜੀ।
ਹੋਰ ਵੀ ਮੁਸ਼ਕਲਾਂ ਆਉਣਗੀਆਂ।
ਹੋਰ ਮੈਂ ਸਾਹਮਣੇ ਜਾਣੀਆਂ ਜੀ। ਸਾਨੂੰ ਸਾਡਾ ਇਹ ਆਪਣੇ ਉਸ ਨਾਲ ਵੀ ਸਾਡੀ ਖੇਤਾਂ ਵਿੱਚ ਊਂ ਲੱਭਣੀ ਕੋਈ ਨਹੀਂ ਦੇ ਆ। ਬਿਲਕੁਲ ਫਸਲਾਂ ਮਰ ਗਈਆਂ ਸਾਰੀਆਂ।
ਤੇ ਇਸ ਲਈ ਰੋਟੀ ਪਾਣੀ ਦਾ ਕਿੱਦਾਂ ਐਡਜਸਟ ਕਰ ਰਹੇ ਹੋ? ਘਰਾਂ ਦੇ ਵਿੱਚ ਬੀਬੀਆਂ ਵੀ ਘੱਟ ਆ, ਦੇਖ ਰਹੇ ਆ, ਬੱਚੇ ਹੈ ਨਹੀਂ ਗੇ, ਦੁਧਾਰੂ ਪਸ਼ੂ ਹੈ ਨਹੀਂ ਗੇ, ਤੇ ਕਿੱਦਾਂ ਫਿਰ ਸਾਰਾ ਐਡਜਸਟ ਕਰ ਰਹੇ ਹੋ?
ਹਾਂਜੀ, ਹਾਂਜੀ। ਉਹ ਜੀ ਇਦਾਂ ਹੀ ਆ, ਹੁਣ ਤੇ ਫਿਰ ਤਰਲੇ ਹੀ ਆ ਕਿ ਇੱਕ ਦੂਜੇ ਨੂੰ ਇਹ ਵੀ ਹੌਸਲਾ ਦੇ ਗਈ ਆ ਹੋਰ। ਹਾਂਜੀ।
ਕੋਈ ਸੰਸਥਾਵਾਂ ਵਾਲੇ ਵੀ ਲੰਗਰ ਪ੍ਰਸ਼ਾਦਾ ਲਿਆ ਰਹੇ ਹੈਗੇ?
ਉਹ ਨਹੀਂ ਜੀ, ਇਹ ਲੰਗਰ ਪਾਣੀ ਅਸੀਂ ਇੱਥੇ ਨਹੀਂ, ਅਸੀਂ ਤੇ ਆਪਣੇ ਚਲੋ ਮਾੜਾ ਮੋਟਾ ਇੱਕ ਦੂਜੇ ਨੂੰ ਕਰ ਕੁਰ ਕੇ ਖਾ ਪੀ ਲਈਦਾ ਜਿਹੜਾ ਆਪੇ ਜੀ।
ਤੇ ਘਰਾਂ 'ਚ ਤਰੇੜਾਂ ਵੀ ਆਈਆਂ?
ਹਾਂਜੀ, ਤਰੇੜਾਂ ਬਹੁਤ ਆ ਗਈਆਂ ਜੀ, ਮਕਾਨਾਂ ਸਾਰਿਆਂ ਜੀ ਕੋਈ ਬਹਿ ਗਏ ਆ, ਕੋਈ ਤਰੇੜਾਂ ਆ ਗਈਆਂ। ਤੇ ਅੰਦਰ ਦਿੱਲੇ ਜਾਂ ਬਹਿੰਦੇ ਜਾਂ ਅਸੀਂ ਖੜੋਂਦੇ, ਡਰ ਲੱਗਦਾ ਉਦਾਂ ਵੀ ਕਿ ਕਿੱਦਾਂ ਅੰਦਰ ਵੜੀਏ।
ਤੇ ਸੌਂਦੇ ਫਿਰ ਕਿੱਦਾਂ ਰਾਤ ਨੂੰ?
ਉਹ ਸੌਂਦੇ ਜੀ ਇਦਾਂ ਹੀ ਆਪਣੇ 2-2:30 ਵਜੇ ਤੱਕ ਅਸੀਂ ਫਿਰਦੇ ਤੁਰਦੇ ਰਹੀਦਾ।
2-2:30 ਵਜੇ ਤੱਕ ਸੌਂਦੇ।
ਮਾੜਾ ਮੋਟਾ ਫਿਰ ਕਿਤੇ ਮੰਜਾ ਆਏ ਵੀ, ਕੱਲ੍ਹ ਬਾਰਿਸ਼ ਵੀ ਨਹੀਂ ਪਈ ਰਾਤ, ਤੇ ਮੰਜਾ ਮੁੰਜਾ ਬਾਹਰ ਡਾਹ ਕੇ ਤੇ ਚਲੋ ਮਾੜਾ ਮੋਟਾ ਬਹਿ ਖਲੋ ਲੈਂਦੇ ਇੱਕ ਦੂਜੇ ਨਾਲ ਰਲ ਕੇ ਮਿਲ ਕੇ।
ਠੀਕ ਠੀਕ ਹੈ। ਘਰਾਂ ਛੱਤ ਕੁਛ ਇਦਾਂ ਦਾ ਲੱਗਦਾ ਵੀ ਘਰਾਂ ਨੂੰ ਵੀ ਨੁਕਸਾਨ ਹੋ ਸਕਦਾ।
ਹਾਂਜੀ, ਘਰਾਂ ਨੂੰ ਨੁਕਸਾਨ ਹੋ ਜਾਂਦਾ ਜੀ, ਉੱਪਰ ਡਿੱਗ ਸਕਦੀ ਛੱਤਾਂ।
ਹਾਂਜੀ ਭੈਣ ਜੀ, ਕੀ ਨਾਮ ਹੈ ਜੀ ਤੁਹਾਡਾ?
ਬਖਸ਼ੋ ਦੇਵੀ ਜੀ।
ਬਖਸ਼ੋ ਦੇਵੀ ਜੀ, ਕਿਹੜਾ ਪਿੰਡ ਹੈ ਇਹ?
ਕੋਲੀਆਂ 418।
ਜ਼ਿਲ੍ਹਾ ਕਿਹੜਾ ਪੈ ਗਿਆ ਜੀ?
Hoshiarpur.
ਠੀਕ ਹੈ ਜੀ, ਇਹ ਕੀ ਸਮੱਸਿਆਵਾਂ ਆ ਰਹੀਆਂ ਤੇ ਕੀ ਕੁਝ ਹੋਇਆ ਜੀ?
ਸਰ, ਸਮੱਸਿਆ ਵੀ ਹਰ ਸਾਲ ਆਂਦਾ ਰਹਿੰਦਾ ਹੜ੍ਹ, 23 ਚ ਆਇਆ, ਹੁਣ 25 ਚ ਫੇਰ ਆ ਗਿਆ। ਇਸ ਤਰ੍ਹਾਂ ਆਂਦਾ ਰਹੇਗਾ ਤੇ ਪਿੰਡ ਦਾ ਵਿਕਾਸ ਕੀ ਹੋਏਗਾ ਜੀ? ਜਿਹੜਾ ਨੁਕਸਾਨ ਹੋਇਆ ਬਾਰ-ਬਾਰ ਇਹ ਤੇ ਹੁੰਦਾ ਨਹੀਂਗਾ। ਇੱਕ ਵਾਰੀ ਮਸੀਂ ਇਨਸਾਨ ਕਰ ਹਰ ਮਕਾਨ ਜਿਹੜੇ ਆ, ਪਾਣੀ ਵੀ ਹੈ ਨਹੀਂ, ਮਕਾਨਾਂ ਨੂੰ ਤੇੜਾਂ ਆ ਗਈਆਂ ਆ।
ਸਮੱਸਿਆਵਾਂ ਕੀ ਆ ਰਹੀਆਂ ਹੈਗੀਆਂ?
ਤੇ ਅੱਗੇ ਬਿਸਤਰਾ ਆ ਜਿਹੜਾ, ਇਹਨਾਂ ਵੀ ਖਰਾਬ, ਪੇਟੀਆਂ 'ਚ ਕੱਪੜਾ ਹੋ ਗਿਆ, ਅੰਨ ਦਾਣਾ ਆ ਡਰੰਮਾਂ 'ਚ ਖਰਾਬ ਹੋ ਗਿਆ ਆ। ਪਾਣੀ ਅੰਦਰ ਵੜ ਗਿਆ 4-4, 5-5 ਫੁੱਟ। ਤੇ ਹਾਂਜੀ ਜੀ, ਇਹ ਆ ਵੀ ਸਾਡੇ ਜਿਹੜੇ ਲਾਗੇ ਧੂਸੀ ਵੱਜੀ ਜਾਵੇ ਤੇ ਸਾਡੇ ਪਿੰਡ ਨੂੰ ਪਾਣੀ ਨਾ ਆਇਆ ਜਾਵੇ।
ਧੂਸੀ ਬੰਨ੍ਹ ਪੱਕਾ ਹੋਣਾ ਚਾਹੀਦਾ।
ਹਾਂਜੀ, ਧੂਸੀ ਬੰਨ੍ਹ ਪੱਕਾ ਹੋਣਾ ਚਾਹੀਦਾ। ਇਹ ਆ ਵੀ ਲੋਕ ਸਾਰੇ ਇਕੱਠੇ ਹੋ ਕੇ ਧੂਸੀ ਬੰਨ੍ਹ ਦੀ ਬੰਨ੍ਹਣ ਦੀ ਕਰਨ ਤੇ ਵੱਜ ਵੀ ਜਾਂਦੀ ਹੈ।
ਠੀਕ ਹੈ ਜੀ।
ਹਾਂਜੀ।
ਤੇ ਹੋਰ ਕੀ ਕੀ ਦਿੱਕਤਾਂ ਆ ਰਹੀਆਂ ਹੈਗੀਆਂ ਜੀ? ਕਿਉਂਕਿ ਬੱਚੇ ਦੱਸਿਆ
ਸਰ, ਇਹ ਆ ਵੀ ਜੇ ਬਿਮਾਰ ਹੋ ਜੇ ਬੱਚਾ ਤੇ ਔਖਾ ਬਹੁਤ ਹੈ ਸ਼ਹਿਰ ਜਾਣਾ। ਮੈਂ ਖੁਦ ਕੱਲ੍ਹ ਜਾ ਕੇ ਤੇ ਪਾਣੀ 'ਚ ਗੋਡੇ ਗੋਡੇ 'ਚ ਟੱਪ ਕੇ ਤੇ ਪਾਣੀ ਦਵਾਈ ਲੈ ਕੇ ਆਈ ਹਾਂ। ਤੇ ਇਦਾਂ ਪਾਣੀ ਆਂਦਾ ਰਿਹਾ ਤੇ ਦੁਨੀਆ ਵਾਸਤੇ ਮੁਸ਼ਕਲ ਹੈ।
ਹਾਂਜੀ।
ਤੇ ਹੋਰ ਕੀ ਕੀ?
ਇਹ ਆ ਵੀ ਰਾਸ਼ਨ ਪਾਣੀ ਵੀ ਔਖਾ ਆ, ਵੀ ਜੇ ਅਸੀਂ ਸ਼ਹਿਰ ਜਾਵਾਂਗੇ ਤੇ ਰਾਸ਼ਨ ਪਾਣੀ ਲਿਆਵਾਂਗੇ, ਜਿਹੜਾ ਹੈਗਾ ਉਹ ਵੀ ਮੁੱਕ ਗਿਆ।
ਘਰ ਦੇ ਵਿੱਚ ਜਿੱਦਾਂ ਹੁਣ ਪੰਡਾ ਬੰਨ੍ਹ ਕੇ ਸਮਾਨ ਰੱਖਿਆ ਪਿਆ ਆ, ਫਿਰ ਸ਼ਾਮ ਨੂੰ
ਪੰਡਾ ਬੰਨ੍ਹ ਕੇ ਰੱਖਿਆ, ਜਿਹੜਾ ਪੇਟੀਆਂ ਚੋਂ ਕੱਢ ਕੇ ਪੰਡਾ ਬੰਨ੍ਹ ਕੇ ਬੈੱਡ ਤੇ ਬੈੱਡ ਚਾੜ੍ਹ ਕੇ ਰੱਖਿਆ ਪਿਆ ਆ।
ਜਦੋਂ ਰੋਟੀ ਵਗੈਰਾ ਪਕਾਉਂਦੇ ਫਿਰ ਕੀ ਮੁਸ਼ਕਲਾਂ ਕਿੱਦਾਂ?
ਰੋਟੀ ਪਕਾਉਣ ਦੀ ਇਹ ਵੀ ਸਮਾਨ ਨਹੀਂ ਲੱਭਦਾ, ਕੋਈ ਕਿੱਥੇ ਰੱਖਿਆ, ਕੋਈ ਕਿਤੇ ਰੱਖਿਆ, ਬਣਾਈਏ ਕੀ ਤੇ ਲੱਭੀਏ ਕੀ? ਹਾਂਜੀ। ਉਹ ਇੱਟਾਂ ਲਾ ਕੇ ਤੇ ਅਸੀਂ ਸਮਾਨ ਰੱਖਿਆ ਪਿਆ ਆ।
ਜਦੋਂ ਪਾਣੀ ਆ ਜਾਂਦਾ ਫਿਰ ਸੌਣ ਦੇ ਪ੍ਰਬੰਧ ਕਿੱਦਾਂ ਹੁੰਦੇ ਆ?
ਸੌਣ ਦੇ ਪ੍ਰਬੰਧ ਜੀ ਜਾ ਕੇ ਹੀ ਟਾਈਮ ਕੱਟ ਲੈਂਦੇ ਆ, ਕਦੀ ਕੋਠਿਆਂ ਤੇ ਬਹਿ ਜਾਂਦੇ ਆ, ਕਦੀ ਜਾ ਕੇ ਇੱਕ ਦੂਜੇ ਨਾਲ ਮਿਲ ਮਿਲਾਪ ਕੇ ਬਹਿ ਜਾਂਦੇ ਆ, ਚਾਰ ਥਾਂ ਇਕੱਠੇ ਹੋ ਕੇ ਇਨਸਾਨ ਸਾਰੇ।
ਠੀਕ ਹੈ।
ਹਾਂਜੀ।
ਹਾਂਜੀ ਸਰ, ਭੈਣ ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਦੇਵੀ ਹੈ।
ਦੇਵੀ ਜੀ, ਕਿਹੜੇ ਪਿੰਡ ਦੇ ਰਹਿਣ ਵਾਲੇ?
ਕੋਲੀਆਂ 418।
ਕੋਲੀਆਂ 418।
ਹਾਂਜੀ।
ਕੀ ਕੀ ਦਿੱਕਤਾਂ ਆ ਰਹੀਆਂ? ਹੁਣ ਤੁਸੀਂ ਪਾਣੀ ਲੈ ਕੇ ਆਏ ਹੋ, ਕਿਤੇ ਮੁੱਲ ਲਿਆ ਰਹੇ ਜਾਂ ਕਿੱਦਾਂ ਜੀ?
ਨਹੀਂ, ਪਾਣੀ ਸੇਵਾ ਕਰੇ ਕਰਦੇ ਤੇ ਅਸੀਂ, ਉਹਨਾਂ ਨੇ ਕਿਹਾ ਕਿ ਪਾਣੀ ਲੈ ਲਓ ਤੁਸੀਂ ਆ ਹਾਂਜੀ, ਹਾਂਜੀ।
ਅੱਛਾ, ਸਮਾਜ ਸੇਵੀ ਸੰਸਥਾਵਾਂ ਆ ਰਹੀਆਂ? ਉੱਥੋਂ ਪਾਣੀ ਲੈ ਕੇ ਆਏ ਹੋ?
ਹਾਂਜੀ, ਹਾਂਜੀ।
ਪੀਣ ਵਾਲੇ ਪਾਣੀ ਤੋਂ ਮਤਲਬ ਪ੍ਰਭਾਵਿਤ, ਪੀਣ ਵਾਲਾ ਪਾਣੀ ਨਹੀਂ ਹੈਗਾ ਪਿੰਡ 'ਚ?
ਨਹੀਂ ਹੈ ਪਿੰਡ 'ਚ ਪੀਣ ਵਾਲਾ ਪਾਣੀ।
ਠੀਕ ਹੈ, ਸਾਫ਼ ਪਾਣੀ ਹੈ ਨਹੀਂ ਗਾ।
ਨਹੀਂ, ਸਾਫ਼।
ਹੋਰ ਕੀ ਦਿੱਕਤਾਂ ਆ ਰਹੀਆਂ ਜੀ? ਪਾਣੀ ਆਇਆ, ਉਤਰਿਆ, ਕੀ ਪਰੇਸ਼ਾਨੀਆਂ ਆ ਰਹੀਆਂ ਹੈਗੀਆਂ? ਖਾਣਾ ਪਕਾਉਣਾ?
ਹਾਂਜੀ, ਬਹੁਤ ਔਖਾ ਹੈ। ਵੀ ਪਾਣੀ ਦੇ ਅੰਦਰ ਤੱਕ ਹੀ ਆ ਗਿਆ ਸੀਗਾ ਫਿਲਹਾਲ ਤੇ, ਸਮਾਨ ਸਾਰਾ ਉੱਪਰ ਥੱਲੇ ਇਦਾਂ ਹੀ ਪਜ਼ਲ ਹੀ ਹੋ ਗਏ ਅਸੀਂ ਤੇ।
ਲੋੜ ਵੇਲੇ ਸਮਾਨ ਲੱਭਦਾ ਹੀ ਕੋਈ ਨਹੀਂ?
ਨਹੀਂ ਲੱਭਦਾ ਪਿਆ।
ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ ਸਹਿਯੋਗ ਮਿਲ ਰਿਹਾ ਸੀ ਪੂਰਾ?
ਹਾਂਜੀ, ਹਾਂਜੀ।
ਠੀਕ ਹੈ।
ਮਤਲਬ ਵੀ ਪਾਣੀ ਜੋ ਵੀ ਦੇ ਕਰਦੇ ਸੇਵਾ ਤੇ ਮਿਲੇ, ਦੇ ਕਰਦੇ ਤੇ ਅਸੀਂ ਲੈ ਕਰਦੇ ਆ।
ਠੀਕ ਹੈ, ਸੰਸਥਾਵਾਂ ਤੇ ਪ੍ਰਸ਼ਾਸਨ, ਅਫਸਰ ਰਲ ਕੇ ਮਤਲਬ ਸੁੱਧ ਬੁੱਧ ਲੈਣ ਆ ਰਹੇ ਹੈਗੇ ਆ।
ਹਾਂਜੀ। ਹਾਂਜੀ, ਹਾਂਜੀ।